ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਸਮਾਜਿਕ ਪਰਿਵਰਤਨ, social change, ਠੀਕ ਹੈ, ਇਹ ਕੁਐਸਚਨ ਕਰਾਂਗੇ ਆਪਾਂ। ਸਮਾਜਿਕ ਪਰਿਵਰਤਨ ਕੀ ਹੈ, ਇਸ ਦੀ ਪਰਿਭਾਸ਼ਾ ਤੇ ਇਸ ਦੇ ਵਿਸ਼ੇਸ਼ਤਾਵਾਂ, ਵਿਸ਼ੇਸ਼ਤਾਵਾਂ ਨੂੰ ਸਰੂਪ ਵੀ ਕਹਿ ਦਿੰਦੇ ਨੇ, ਫਿਰ ਇਹਦੇ ਤੱਤ ਕਾਰਕ, ਠੀਕ ਹੈ, ਤੱਤਾਂ ਨੂੰ ਕਾਰਕ ਵੀ ਕਹਿੰਦੇ ਨੇ, ਫੈਕਟਰ। ਇਹ ਆਪਾਂ ਕਰਾਂਗੇ ਇਸ ਵੀਡੀਓ 'ਚ। ਹਾਂਜੀ, ਪਹਿਲਾਂ ਤਾਂ ਸਮਾਜਿਕ ਪਰਿਵਰਤਨ, ਇੱਥੋਂ ਹੀ ਤੁਹਾਨੂੰ ਕੁਐਸਚਨ ਤੋਂ ਪਤਾ ਲੱਗ ਰਿਹਾ। ਸਮਾਜਿਕ ਪਰਿਵਰਤਨ ਮਤਲਬ ਕਿ ਸਮਾਜ ਦੇ ਵਿੱਚ ਪਰਿਵਰਤਨ, ਸਿੰਪਲ ਵਰਡ ਪਰਿਵਰਤਨ ਆ ਜਿਹੜੇ ਕਿ। ਹਾਂਜੀ, ਸਿੰਪਲ ਵਰਡਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਪਰਿਵਰਤਨ ਕੀ ਹੁੰਦਾ, ਵੀ ਕਿਸੇ ਵੀ ਚੀਜ਼ ਦੇ ਵਿੱਚ ਚੇਂਜ ਆਉਣਾ। ਹੁਣ ਸਮਾਜਿਕ ਪਰਿਵਰਤਨ ਕੀ ਹੈ? ਵੀ ਸਮਾਜਿਕ ਸੰਬੰਧਾਂ ਦੇ ਵਿੱਚ ਚੇਂਜ ਆਉਣਾ, ਠੀਕ ਹੈ, social change. ਸਮਾਜਿਕ ਸੰਬੰਧਾਂ ਦੇ ਵਿੱਚ, ਸਮਾਜਿਕ ਸੰਸਥਾਵਾਂ ਦੇ, ਸਮਾਜਿਕ ਢਾਂਚਿਆਂ ਦੇ ਵਿੱਚ ਪਰਿਵਰਤਨ ਆਉਣ ਨੂੰ, ਚੇਂਜ ਆਉਣ ਨੂੰ ਆਪਾਂ ਕੀ ਕਹਾਂਗੇ? ਸਮਾਜਿਕ ਪਰਿਵਰਤਨ, ਉਹ 'ਚ ਬਦਲਾਅ ਆਉਣਾ। ਹਾਂਜੀ, ਸਮ ਪਰਿਵਰਤਨ ਕਹਿੰਦਾ ਕੁਦਰਤ ਦਾ ਅਟਲ, ਅਟਲ ਭਾਵ ਕਿ ਇੱਕ ਨਿਸ਼ਚਿਤ ਨਿਯਮ ਹੈ ਕਿ ਹਰ ਇੱਕ ਚੀਜ਼ ਚੀਜ਼ ਆ ਸਮੇਂ ਦੇ ਨਾਲ ਨਾਲ ਚੇਂਜ ਹੋਣੀ ਹੀ ਹੋਣੀ ਆ। ਤਾਂ ਹਰ ਇੱਕ ਚੀਜ਼ ਦੇ ਵਿੱਚ ਕੁਛ ਨਾ ਕੁਛ ਪਰਿਵਰਤਨ ਆਉਣੇ ਹੀ ਆਉਣੇ ਨੇ। ਤਾਂ ਹੁਣ ਆਪਾਂ ਸਮਾਜਿਕ ਪਰਿਵਰਤਨ ਕਿਹਨੂੰ ਕਹਾਂਗੇ? ਜਿਹੜੇ ਕਿ ਸਮਾਜਿਕ ਸੰਸਥਾਵਾਂ, ਸਮਾਜਿਕ ਸੰਬੰਧਾਂ, ਸਮਾਜਿਕ ਸੰਸਥਾਵਾਂ, ਸਮਾਜਿਕ ਢਾਂਚਿਆਂ ਵਿੱਚ ਜਿਹੜਾ ਪਰਿਵਰਤਨ ਆਉਂਦਾ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸਮਾਜਿਕ ਪਰਿਵਰਤਨ ਕਹਿੰਦੇ ਹਾਂ। ਅਤੇ ਇਤਿਹਾਸ ਦੇ ਹਰੇਕ ਯੁੱਗ ਦੇ ਵਿੱਚ ਕਿਸੇ ਵੀ ਸਮਾਜ ਦੇ ਲੋਕਾਂ ਦੇ ਜਿਹੜੇ ਆਪਸੀ ਸੰਬੰਧ ਸਥਾਈ ਨਹੀਂ ਰਹਿੰਦੇ। ਭਾਵ ਕਿ ਇਤਿਹਾਸ ਦੇ ਹਰ ਇੱਕ ਯੁੱਗ ਦੇ ਵਿੱਚ ਕੋਈ ਵੀ ਜਿਹੜਾ ਸਮਾਜ ਦੇ ਲੋਕ ਨੇ, ਉਹਨਾਂ ਦੇ ਆਪਸੀ ਸੰਬੰਧ ਸਥਾਈ ਨਹੀਂ ਰਹੇ। ਜਿਵੇਂ ਪਹਿਲਾਂ ਦੇਖੋ ਹੁਣ ਆਦਿ ਮਾਨਵ, ਆਦਿ ਮਾਨਵ ਤੋਂ ਬਾਅਦ ਜਿਹੜੇ ਕਿ ਆਪਣਾ ਜਿਵੇਂ ਆਪਾਂ ਹਿਸਟਰੀ ਦੇ ਵਿੱਚ ਲਗਾ ਲਓ ਹੜੱਪਾ ਸੱਭਿਅਤਾ ਪੜ੍ਹਦੇ ਹਾਂ, ਹੜੱਪਾ ਸੱਭਿਅਤਾ ਤੋਂ ਬਾਅਦ ਆਰੀਆ ਲੋਕ ਆਏ, ਆਰੀਆ ਲੋਕ ਤੋਂ ਬਾਅਦ ਮੌਰੀਆ, ਗੁਪਤ ਕਾਲ, ਹਰਸ਼ਵਰਧਨ ਕਾਲ, ਮਤਲਬ ਕਿ ਐਵੇਂ ਜਿਵੇਂ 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 ਸਮਾਂ ਚੇਂਜ ਹੁੰਦਾ ਗਿਆ, ਉਵੇਂ ਹੀ ਲੋਕਾਂ ਨੇ ਜਿਹੜੇ ਕਿ ਸੰਬੰਧ ਜਿਹੜੇ ਕਿ ਉਹ ਸਥਾਈ ਨਹੀਂ, ਉਹ ਵੀ ਚੇਂਜ ਹੁੰਦੇ ਗਏ। ਤਾਂ ਹਰੇਕ ਸਮਾਜ ਦੇ ਵਿੱਚ ਨਵੀਆਂ ਪਰਿਸਥਿਤੀਆਂ ਦੇ ਕਾਰਨ ਮਨੁੱਖਾਂ ਦੇ ਜਿਹੜੇ ਆਪਸੀ ਸੰਬੰਧਾਂ ਦੇ ਵਿੱਚ ਪਰਿਵਰਤਨ ਆਉਣਾ ਜ਼ਰੂਰ ਹੁੰਦਾ, ਜ਼ਰੂਰੀ ਹੈ। ਤਾਂ ਸਾਡੇ ਆਪਣੇ ਹੀ ਦੇਸ਼ ਦੇ ਵਿੱਚ ਆਪਾਂ ਉਦਾਹਰਨ ਲੈਂਦੇ ਹਾਂ ਵੀ ਜਦੋਂ ਕੋਈ ਸਮਾਂ ਸੀ ਜਦੋਂ ਭਾਰਤ ਦੇ ਵਿੱਚ ਜਾਤੀ ਪ੍ਰਥਾ ਬਹੁਤ ਜ਼ਿਆਦਾ ਸੀ, ਮਨੁੱਖ ਦੇ ਮਨੁੱਖਾਂ ਦੇ ਇੱਕ ਵਰਗ ਨਾਲ ਅਪਮਾਨਜਨਕ ਅਣਮਨੁੱਖੀ ਵਿਵਹਾਰ ਕੀਤਾ, ਭਾਵ ਕਿ ਬ੍ਰਾਹਮਣ ਕਸ਼ਤ ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ, ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਸੀ ਸਮਾਜ। ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਰਾਈਟਸ ਹੁੰਦੇ ਸੀ ਬ੍ਰਾਹਮਣਾਂ ਨੂੰ ਅਤੇ ਸ਼ੂਦਰਾਂ ਨੂੰ ਬਹੁਤ ਨੀਵੇਂ ਦਰਜੇ ਦਾ ਸਮਝਿਆ ਜਾਂਦਾ ਸੀ। ਜਾਤੀ ਪ੍ਰਥਾ ਬਹੁਤ ਜ਼ਿਆਦਾ ਸੀ। ਬਟ ਜਿਵੇਂ ਜਿਵੇਂ ਸਮਾਂ ਚੇਂਜ ਹੁੰਦਾ ਗਿਆ ਤਾਂ ਜਿਹੜੀ ਜਾਤੀ ਪ੍ਰਥਾ ਉਹਦੇ ਵਿੱਚ ਜਿਹੜੇ ਕਿ ਉਹ ਉਹ ਸਾਰੀ ਚੀਜ਼ ਖਤਮ ਹੋ ਹੁੰਦੀ ਗਈ, ਠੀਕ ਹੈ। ਪਰ ਵਰਤਮਾਨ ਸਮੇਂ ਵੀ ਅਜਿਹੀ ਕੋਈ ਸਥਿਤੀ ਨਹੀਂ ਹੈਗੀ ਅਤੇ ਇਸ ਪਰਿਵਰਤਨ ਨੂੰ ਆਪਾਂ ਕੀ ਕਹਾਂਗੇ? ਸਮਾਜਿਕ ਪਰਿਵਰਤਨ। ਕਿਉਂਕਿ ਹੁਣ ਜਾਤੀ ਪ੍ਰਥਾ, ਧਰਮ ਦੇ ਆਧਾਰ 'ਤੇ, ਕਾ ਕਾਸਟ ਦੇ ਆਧਾਰ 'ਤੇ, ਲਿੰਗ ਦੇ ਆਧਾਰ 'ਤੇ, ਠੀਕ ਹੈ, ਨਸਲ ਦੇ ਆਧਾਰ 'ਤੇ ਬਹੁਤ ਵਿਤਕਰਾ ਘੱਟ ਗਿਆ। ਅਤੇ ਸਾਡੇ ਦੇਸ਼ ਦੇ ਵਿੱਚ ਇੱਕ ਹੋਰ ਪਰਿਵਰਤਨ ਕੀ ਹੈ ਵੀ ਸਾਡੇ ਦੇਸ਼ ਦੇ ਵਿੱਚ ਪਹਿਲਾਂ ਸੀ ਸੰਯੁਕਤ ਪਰਿਵਾਰ ਪ੍ਰਣਾਲੀ, ਠੀਕ ਹੈ, ਜੁਆਇੰਟ ਫੈਮਿਲੀ ਸੀ। ਬਟ ਹੁਣ ਸਮੇਂ ਦੇ ਨਾਲ ਕੀ ਹੋ ਰਿਹਾ? ਹਰ ਕੋਈ ਇਕਹਿਰਾ ਪਰਿਵਾਰ ਹੋ ਰਿਹਾ, ਹੈ ਨਾ, ਹ ਇਕਹਿਰਾ ਪਰਿਵਾਰ ਦੀ ਜਿਹੜੀ ਕਿ ਪ੍ਰਣਾਲੀ ਸ਼ੁਰੂ ਹੋ ਗਈ। ਇਹ ਵੀ ਸਾਰੇ ਕੀ ਆ ਜਾਣਗੇ? ਸਮਾਜਿਕ ਪਰਿਵਰਤਨ। ਹੁਣ ਸਮਾਜਿਕ ਪਰਿਵਰਤਨਾਂ ਦੀ ਪਰਿਭਾਸ਼ਾ ਇਹ ਤਾਂ ਹੋ ਗਈ ਜਾਣ ਪਛਾਣ। ਪਰਿਭਾਸ਼ਾ ਦੇ ਵਿੱਚ ਇੱਕ ਤਾਂ ਆਪਾਂ ਕਰ ਲਓ ਐਚ ਐਮ ਜੌਨਸਨ ਦੇ ਅਨੁਸਾਰ ਮੁੱਢਲੇ ਰੂਪ ਦੇ ਵਿੱਚ ਸਮਾਜਿਕ ਪਰਿਵਰਤਨ ਦਾ ਅਰਥ ਕੀ ਹੈ? ਸਮਾਜਿਕ ਢਾਂਚੇ ਵਿੱਚ ਪਰਿਵਰਤਨ। ਮੁੱਢਲੇ ਰੂਪ ਦੇ ਵਿੱਚ ਸਮਾਜਿਕ ਪਰਿਵਰਤਨ ਦਾ ਅਰਥ ਕੀ ਹੈ? ਸਮਾਜਿਕ ਢਾਂਚੇ ਵਿੱਚ ਪਰਿਵਰਤਨ। ਮਕਾਈਵਰ ਅਤੇ ਪੇਜ ਦੇ ਅਨੁਸਾਰ ਕੀ ਹੈ? ਸਮਾਜ ਸ਼ਾਸਤਰੀ ਹੋਣ ਦਾ ਕਾਰਨ ਸਾਡਾ ਸਿੱਧਾ ਸੰਬੰਧ ਕੀ ਹੈ? ਸਮਾਜਿਕ ਸੰਬੰਧਾਂ ਵਿੱਚ ਹੋਣ ਵਾਲੇ ਪਰਿਵਰਤਨ ਨਾਲ, ਅਤੇ ਕੇਵਲ ਉਸ ਪਰਿਵਰਤਨ ਨੂੰ ਹੀ ਸਮਾਜਿਕ ਪਰਿਵਰਤਨ ਮੰਨਦੇ ਆ, ਵੀ ਜਿਹੜੇ ਸਮਾਜਿਕ ਸੰਬੰਧਾਂ ਦੇ ਵਿੱਚ ਜਿਹੜਾ ਪਰਿਵਰਤਨ ਆਉਣਾ ਉਹਨੂੰ ਹੀ ਸਮਾਜਿਕ ਪਰਿਵਰਤਨ ਕਿਹਾ ਜਾਂਦਾ। ਅਤੇ ਹਾਂਜੀ, ਉਸ ਤੋਂ ਬਾਅਦ ਸਮਾਜਿਕ ਪਰਿਵਰਤਨ ਦੀਆਂ ਵਿਸ਼ੇਸ਼ਤਾਵਾਂ। ਸਮਾਜਿਕ ਪਰਿਵਰਤਨ ਇੱਕ ਨਿਰੰਤਰ ਪ੍ਰਕਿਰਿਆ। ਹੁਣ ਆਪਾਂ ਇਹਦੀ ਵਿਸ਼ੇਸ਼ਤਾਵਾਂ ਕਰਦੇ ਹਾਂ। ਵਿਸ਼ੇਸ਼ਤਾਵਾਂ ਨੂੰ ਸਰੂਪ ਵੀ ਕਹਿੰਦੇ ਨੇ, ਸਟੂਡੈਂਟਸ ਕਨਫਿਊਜ਼ ਨਹੀਂ ਹੋਣਾ। ਵਿਸ਼ੇਸ਼ਤਾਵਾਂ ਨੂੰ ਸਰੂਪ, ਲੱਛਣ, ਠੀਕ ਹੈ, ਤਿੰਨੋਂ ਇੱਕੋ ਗੱਲ ਹੈ ਇਹ। ਹਾਂਜੀ, ਸਮਾਜਿਕ ਪਰਿਵਰਤਨ ਇੱਕ ਨਿਰੰਤਰ ਪ੍ਰਕਿਰਿਆ, ਕੰਟੀਨਿਊ ਪ੍ਰੋਸੈਸ ਹੈ। ਸਮਾਜਿਕ ਪਰਿਵਰਤਨ ਹਰੇਕ ਸਮਾਜ ਦੇ ਵਿੱਚ ਲਗਾਤਾਰ ਹੁੰਦਾ ਰਹਿੰਦਾ। ਤੁਸੀਂ ਇਹ ਦੇਖੋ ਵੀ ਜਿਹੜਾ ਜੋ ਅੱਜ ਦਾ ਸਮਾਂ ਚੱਲ ਰਿਹਾ, ਦੋ ਸਾਲ ਨੂੰ ਉਹ ਵੀ ਚੇਂਜ ਹੋ ਜਾਣਾ। ਅੱਜ ਤੋਂ ਦੋ ਸਾਲ ਪਹਿਲਾਂ ਜਿਹੜਾ ਸਮਾਂ ਸੀ ਉਹ ਚੇਂਜ, ਮਤਲਬ ਕਿ ਪਹਿਲਾਂ ਜਿਵੇਂ ਦਾ ਸੀ ਉਸ ਨਾਲੋਂ ਹੁਣ ਵਾਲਾ ਸਮਾਂ ਚੇਂਜ ਆ, ਜਿਹੜਾ ਹੁਣ ਵਾਲਾ ਸਮਾਂ ਇਹਦੇ ਨਾਲੋਂ ਆਉਣ ਵਾਲਾ ਸਮਾਂ ਚੇਂਜ ਹੋਊਗਾ। ਮਤਲਬ ਕਿ ਕੰਟੀਨਿਊ ਪ੍ਰੋਸੈਸ ਆ। ਸਮਾਜਿਕ ਪਰਿਵਰਤਨ ਹਰੇਕ ਸਮਾਜ ਦੇ ਵਿੱਚ ਲਗਾਤਾਰ ਹੁੰਦਾ ਰਹਿੰਦਾ। ਹਰੇਕ ਸਮਾਜ ਦੇ ਵਿੱਚ ਪਰਿਵਰਤਨ ਦੀ ਗਤੀ ਇੱਕੋ ਜਿਹੀ ਵੀ ਨਹੀਂ ਹੁੰਦੀ। ਕਿਸੇ ਦੇ ਵਿੱਚ ਬਹੁਤ ਜਲਦੀ ਜਿਹੜੇ ਕਿ ਪਰਿਵਰਤਨ ਆ ਜਾਂਦੇ। ਜਿਵੇਂ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਇਹ ਵਾਲੇ ਸ਼ਹਿਰ ਦੇ ਕੋਲ ਤਾਂ ਜਿਹੜੇ ਪਿੰਡ ਨੇ ਉਹ ਬਹੁਤ ਜਲਦੀ ਬਹੁਤ ਬਹੁਤ ਮਾਡਰਨ ਨੇ, ਉਹ ਵਾਲੇ ਸ਼ਹਿਰ ਦੇ ਲੋਕ ਜਿਹੜੇ ਮਾਡਰਨ ਨਹੀਂ ਹੈਗੇ। ਮਤਲਬ ਕਿ ਕਈ ਕਈਆਂ ਦੇ ਵਿੱਚ ਬਹੁਤ ਜਲਦੀ ਚੇਂਜ ਆ ਜਾਂਦੇ ਨੇ, ਕਈਆਂ ਦੇ ਵਿੱਚ ਥੋੜ੍ਹਾ ਹੌਲੀ ਹੌਲੀ ਚੇਂਜ ਆਉਂਦਾ, ਬਟ ਪਰਿਵਰਤਨ ਜ਼ਰੂਰ ਹੁੰਦਾ। ਇਹ ਕੰਟੀਨਿਊ ਪ੍ਰੋਸੈਸ ਆ। ਅਤੇ ਜਿਹੜਾ ਇਹ ਪਰਿਵਰਤਨ ਆ ਵੀ ਕਿਤੇ ਜ਼ਿਆਦਾ ਜਲਦੀ ਆ ਜਾਂਦਾ, ਕਿਤੇ ਘੱਟ ਆ ਜਾਂਦਾ, ਉਹਦਾ ਕਾਰਨ ਕੀ ਆ? ਪਰਿਵਰਤਨ ਦਾ ਰੂਪ ਅਤੇ ਗਤੀਵਿਧੀ ਉਹਨਾਂ ਤੱਥਾਂ 'ਤੇ ਡਿਪੈਂਡ ਕਰਦੇ ਜਿਨ੍ਹਾਂ ਤੱਥਾਂ ਦੇ ਕਾਰਨ ਜਿਹੜੇ ਕਿ ਸਮਾਜਿਕ ਪਰਿਵਰਤਨ ਹੁੰਦਾ। ਉਸ ਤੋਂ ਬਾਅਦ ਸਮਾਜਿਕ ਪਰਿਵਰਤਨ ਸਰਬ ਵਿਆਪਕ ਹੈ। ਸਰਬ ਵਿਆਪਕ ਮਤਲਬ ਕਿ ਹਰ ਜਗ੍ਹਾ 'ਤੇ ਯੂਨੀਵਰਸਲ ਹੈ, ਹਰ ਜਗ੍ਹਾ 'ਤੇ ਹੁੰਦਾ ਹੀ ਹੁੰਦਾ ਇਹ। ਵਿਸ਼ਵ ਤੌਰ 'ਤੇ ਜਿਹੜੇ ਕਿ ਆਪਾਂ ਕਹਿੰਦੇ ਹਾਂ ਕਿ ਸਮਾਜਿਕ ਪਰਿਵਰਤਨ ਹੁੰਦਾ ਹੀ ਹੁੰਦਾ। ਸਮਾਜਿਕ ਪਰਿਵਰਤਨ ਕਿਸੇ ਇੱਕ ਜਾਂ ਕੇਵਲ ਕੁਛ ਸਮਾਜਾਂ ਦੇ ਵਿੱਚ ਨਹੀਂ ਹੁੰਦਾ, ਸਗੋਂ ਇਹ ਵਿਸ਼ਵ ਦੇ ਹਰੇਕ ਸਮਾਜ ਦੇ ਵਿੱਚ ਹੁੰਦਾ, ਉੱਥੋਂ ਦੇ ਹਾਲਾਤਾਂ ਦੇ ਅਨੁਸਾਰ ਨਿਰੰਤਰ ਹੁੰਦਾ ਰਹਿੰਦਾ। ਅਤੇ ਸੰਸਾਰ ਦੇ ਵਿੱਚ ਕੋਈ ਵੀ ਅਜਿਹਾ ਸਮਾਜ ਨਹੀਂ ਹੈਗਾ ਜਿੱਥੇ ਕੋਈ ਜਿਹੜੇ ਕਿ ਸਮਾ ਸਮਾਜਿਕ ਸੰਬੰਧ ਆ, ਜਿਹੜੇ ਕਿ ਸਮਾਜਿਕ ਸੰਸਥਾਵਾਂ ਦੇ ਵਿੱਚ ਪਰਿਵਰਤਨ ਨਾ ਹੁੰਦਾ ਹੋਵੇ। ਸਿੰਪਲ, ਬਿਲਕੁਲ ਸਿੰਪਲ ਵਰਡਿੰਗ ਦੇ ਵਿੱਚ ਦਿੱਤੇ ਹੋਏ ਨੇ ਇਹ। ਅੱਗੇ ਹੈ ਸਮਾਜਿਕ ਪਰਿਵਰਤਨ ਦੀ ਗਤੀ ਸਮਾਜ ਦੇ ਸਰੂਪ 'ਤੇ ਡਿਪੈਂਡ ਕਰਦੀ ਹੈ। ਹਾਂਜੀ, ਵੀ ਜਿਹੜੀ ਸਮਾਜਿਕ ਪਰਿਵਰਤਨ ਦੀ ਗਤੀ, ਜਿਵੇਂ ਆਪਾਂ ਨੇ ਕਿਹਾ ਵੀ ਕਈ ਬਹੁਤ ਜਲਦੀ ਚੇਂਜ ਆ ਜਾਂਦੇ ਕਈਆਂ ਦੇ ਵਿੱਚ, ਕਈਆਂ ਦੇ ਵਿੱਚ ਹੌਲੀ ਹੌਲੀ ਚੇਂਜ ਆਉਂਦਾ, ਪਰਿਵਰਤਨ ਆਉਂਦਾ ਹੈ ਨਾ ਸਮਾਜ ਦੇ ਵਿੱਚ। ਉਹਦਾ ਕਾਰਨ ਕੀ ਹੈ ਵੀ ਜਿਹੜਾ ਸਮਾਜ ਦੇ ਸਰੂਪ 'ਤੇ ਡਿਪੈਂਡ ਕਰਦਾ। ਕਈ ਵਾਰ ਜਿਹੜੇ ਕਿ ਸਮਾਜ ਦੇ ਲੋਕ ਅਨਪੜ੍ਹ, ਅੰਧ ਵਿਸ਼ਵਾਸੀ, ਵਿਅਰਥ ਦੇ ਰਸਮ ਰਿਵਾਜਾਂ ਦੇ ਵਿੱਚ ਫਸੇ ਹੋਏ ਹੁੰਦੇ ਨੇ, ਉੱਥੇ ਸਮਾਜਿਕ ਪਰਿਵਰਤਨ ਥੋੜ੍ਹਾ ਹੌਲੀ ਹੌਲੀ ਆਉਂਦਾ। ਬਟ ਕਈ ਜਿਹੜਾ ਬਹੁਤ ਪੜ੍ਹੇ ਲਿਖੇ ਲੋਕ ਹੁੰਦੇ ਨੇ, ਅਗਾਂਹ ਵਧੂ ਸੋਚ ਵਾਲੇ ਹੁੰਦੇ ਨੇ, ਉੱਥੇ ਸਮਾਜਿਕ ਪਰਿਵਰਤਨ ਬਹੁਤ ਜਲਦੀ ਆ ਜਾਂਦਾ। ਜਿਵੇਂ ਬਹੁਤ ਸਾਰੇ ਰਸਮਾਂ ਰਿਵਾਜ ਨੇ ਜਿਹੜੇ ਅੱਜ ਤੋਂ ਆਪਣੇ ਬਜ਼ੁਰਗ ਬਹੁਤ ਇਕੱਲੀ ਇਕੱਲੀ ਰਸਮ ਰਿਵਾਜ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ, ਮਤਲਬ ਕਿ ਬਹੁਤ ਜ਼ਿਆਦਾ ਰਸਮ ਰਿਵਾਜ ਹੁੰਦੇ ਸੀ, ਬਟ ਅੱਜ ਅੱਜ ਸਾਰੇ ਲੋਕ ਜਿਹੜੇ ਕਿ ਇਹ ਚੀਜ਼ਾਂ ਨੂੰ ਛੱਡ ਰਹੇ ਨੇ, ਠੀਕ ਹੈ।
ਹਾਂਜੀ, ਮਤਲਬ ਕਿ ਅੱਜ ਜਿਹੜੇ ਆਪਾਂ ਇਹ ਰਸਮਾਂ ਰਿਵਾਜ ਕਰ ਰਹੇ, ਆਪਾਂ ਪਹਿਲਾਂ ਹੁੰਦੇ ਸੀ, ਮਤਲਬ ਕਿ ਮੰਡੇਟਰੀ ਹੁੰਦੇ ਸੀ ਵੀ ਇਹ ਕਰਨੇ ਹੀ ਕਰਨੇ ਨੇ। ਅੱਜ ਆਪਾਂ ਆਪਣੇ ਸੁਭਾਅ ਦੇ ਅਕੋਰਡਿੰਗ ਕਰ ਲੈਂਦੇ ਵੀ ਜਿਹੜੀ ਆਪਾਂ ਨੂੰ ਠੀਕ ਲੱਗਦੀ ਆਪਾਂ ਰਸਮ ਕਰ ਲੈਂਦੇ, ਨਹੀਂ ਨੋ ਪ੍ਰੋਬਲਮ। ਅੱਗੇ ਹੈ ਸਮਾਜਿਕ ਸੰਬੰਧਾਂ ਵਿੱਚ ਪਰਿਵਰਤਨ। ਹਾਂਜੀ, ਸਮਾਜਿਕ ਸੰਬੰਧਾਂ ਦੇ ਵਿੱਚ ਪਰਿਵਰਤਨ ਦਾ ਨਾਮ ਹੀ ਕੀ ਹੈ? ਸਮਾਜਿਕ ਪਰਿਵਰਤਨ ਹੈ। ਕੋਈ ਸਮਾਂ ਸੀ ਜਦੋਂ ਭਾਰਤ ਦੇ ਵਿੱਚ ਜਿਹੜੇ ਕਿ ਇਸਤਰੀ ਨੂੰ ਦਾਸੀ ਸਮਝਿਆ ਜਾਂਦਾ ਸੀ, ਪੁਰਖ ਦੇ ਹੈ ਨਾ ਜੁੱਤੀ ਦੇ ਸਮਾਨ ਸਮਝਿਆ ਜਾਂਦਾ ਸੀ, ਪਰ ਹੌਲੀ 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 ਪਰਿਵਰਤਨ ਆਉਂਦੇ ਗਏ। ਅੱਜ ਇਸਤਰੀ ਦੀ ਸਥਿਤੀ ਦੇ ਵਿੱਚ ਬਹੁਤ ਮਹੱਤਵਪੂਰਨ ਸੁਧਾਰ ਆ ਗਿਆ। ਇਸਤਰੀ ਪੁਰਸ਼ਾਂ ਦੇ ਬਰਾਬਰ ਜਿਹੜੇ ਕਿ ਬਰਾਬਰ ਜਿਹੜੇ ਕਿ ਉਹਨਾਂ ਦੇ ਸਮਾਨ ਹਰ ਇੱਕ ਫੀਲਡ ਦੇ ਵਿੱਚ ਆਪਣੀ ਤਰੱਕੀ ਕਰ ਰਹੀ ਹੈ। ਪੁਰਸ਼ਾਂ ਦੇ ਸੰਬੰਧਾਂ ਦੇ ਵਿੱਚ ਇਹ ਜਿਹੜੇ ਕ੍ਰਾਂਤੀਕਾਰੀ ਪਰਿਵਰਤਨ ਆਏ ਇਸਤਰੀ ਪੁਰਸ਼ ਦੇ ਸੰਬੰਧਾਂ ਦੇ ਵਿੱਚ। ਅਤੇ ਵਰਤਮਾਨ ਸਮੇਂ ਦੇ ਭਾਰਤ ਦੇ ਵਿੱਚ ਜਾਤੀ ਪ੍ਰਥਾ ਵੀ ਜਿਹੜੀ ਕਿ ਪਕੜ ਉਹ ਵੀ ਕਮਜ਼ੋਰ ਪੈ ਗਈ। ਜਿਵੇਂ ਪਹਿਲਾਂ ਬਹੁਤ ਜ਼ਿਆਦਾ ਜਾਤੀ ਪ੍ਰਥਾ ਸੀ, ਹੁਣ ਉਹ ਵੀ ਘੱਟ ਗਈ। ਮਤਲਬ ਕਿ ਹਰ ਇੱਕ ਚੀਜ਼ ਹੈ ਜਿਹੜੀ ਕਿ ਸਮੇਂ ਦੇ ਨਾਲ ਨਾਲ ਜਿਹੜੀ ਚੇਂਜ ਹੁੰਦੀ ਜਾ ਰਹੀ। ਉਹੀ ਤੁਹਾਨੂੰ ਮੈਂ ਅੱਜ ਉਦਾਹਰਨ ਦੇ ਰਹੀ ਹਾਂ ਵੀ ਜੋ ਅੱਜ ਦਾ ਸਮਾਂ ਕਰੰਟ ਚੱਲ ਰਿਹਾ, ਤੁਸੀਂ ਦੇਖਿਓ ਵੀ ਦੋ ਸਾਲ ਨੂੰ ਸਾਲ ਨੂੰ ਉਹ ਵੀ ਚੇਂਜ ਹੋਣਾ ਸ਼ੁਰੂ ਹੋ ਜਾਣਾ, ਕਿਉਂਕਿ ਇਹ ਇੱਕ ਕੁਦਰਤੀ ਤੌਰ ਆ ਕਿ ਹਰ ਇੱਕ ਚੀਜ਼ ਦੇ ਵਿੱਚ ਚੇਂਜ ਆਉਂਦਾ ਹੀ ਆਉਂਦਾ। ਜਿਵੇਂ ਆਪਾਂ ਇਹ ਲਗਾ ਲਓ ਕਿ ਜੋ ਅੱਜ ਫੁੱਲ ਖਿੜਿਆ ਉਹਨੇ ਮੁਰਝਾਉਣਾ ਹੀ ਮੁਰਝਾਉਣਾ, ਕੱਲ੍ਹ ਨੂੰ ਨਵੇਂ ਆਉਣਗੇ, ਠੀਕ ਹੈ, ਇਹ ਚੀਜ਼ ਜੀ। ਅੱਗੇ ਹਾਂਜੀ, ਅੱਗੇ ਫਿਫਥ ਪੁਆਇੰਟ ਹੈ ਸਮਾਜਿਕ ਸੰਸਥਾਵਾਂ ਵਿੱਚ ਪਰਿਵਰਤਨ, ਚੇਂਜ ਇਨ ਸੋਸ਼ਲ ਇੰਸਟੀਟਿਊਸ਼ਨ। ਹਰੇਕ ਸਮਾਜ ਦੇ ਵਿੱਚ ਅਨੇਕਾਂ ਸਮਾਜਿਕ ਸੰਸਥਾਵਾਂ ਹੁੰਦੀਆਂ ਨੇ, ਜਿਵੇਂ ਪਰਿਵਾਰ, ਜਾਤੀ ਪ੍ਰਥਾ, ਨਿਆਂ ਪ੍ਰਣਾਲੀ, ਇਹ ਸਾਰਾ ਜਿਹੜੇ ਸਮਾਜਿਕ ਸੰਸਥਾਵਾਂ ਨੇ ਜੋ ਮਨੁੱਖ ਦੇ ਸਮਾਜਿਕ ਸੰਬੰਧਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਪਰਿਵਾਰ ਤਾਂ ਮਨੁੱਖ ਦੇ ਸਮਾਜਿਕ ਸੰਬੰਧਾਂ ਨੂੰ ਪ੍ਰਭਾਵਿਤ ਕਰਦਾ ਹੀ ਕਰਦਾ, ਅਤੇ ਮਨੁੱਖ ਦਾ ਸਭ ਤੋਂ ਪਹਿਲਾ ਸਕੂਲ ਹੈ ਜਿਹੜੇ ਕਿ ਪਰਿਵਾਰ ਹੀ ਹੁੰਦਾ। ਪਰਿਵਾਰ ਦੇ ਵਿੱਚੋਂ ਹੀ ਉਹ ਵਿਚਰਨਾ ਜਿਹੜੇ ਕਿ ਸਿੱਖਦਾ। ਪਰਿਵਾਰ ਬੱਚੇ ਦੀ ਜਿਹੜੀ ਮੁੱਢਲੀ ਇਕਾਈ ਹੁੰਦੀ ਆ, ਅਤੇ ਜਾਤੀ ਪ੍ਰਥਾ, ਨਿਆਂ ਪ੍ਰਣਾਲੀ, ਇਹ ਸਾਰੀਆਂ ਜਿਹੜੇ ਮਨੁੱਖ ਦੇ ਸਮਾਜਿਕ ਸੰਬੰਧਾਂ ਨੂੰ ਪ੍ਰਭਾਵਿਤ ਕਰਦੀਆਂ ਨੇ। ਜਦੋਂ ਇਹ ਸੰਸਥਾਵਾਂ ਦੇ ਵਿੱਚ ਪਰਿਵਰਤਨ ਆਉਂਦਾ ਤਾਂ ਨੈਚੁਰਲੀ ਹੈ ਕਿ ਫਿਰ ਜਿਹੜੇ ਉਹਦੇ ਸਮਾਜਿਕ ਸੰਬੰਧ ਨੇ ਉਹਨਾਂ ਦੇ ਵਿੱਚ ਵੀ ਪਰਿਵਰਤਨ ਆਊਗਾ। ਅੱਗੇ, ਸਮਾਜਿਕ ਪਰਿਵਰਤਨ ਇੱਕ ਵੱਖਰੀ ਘਟਨਾ ਨਹੀਂ ਹੈ। ਹਾਂਜੀ, ਸਮਾਜਿਕ ਪਰਿਵਰਤਨ ਆਪਣੇ ਆਪ ਨਹੀਂ ਹੁੰਦਾ। ਸਮਾਜਿਕ ਪਰਿਵਰਤਨ ਨੂੰ ਅਨੇਕਾਂ ਤੱਤ ਪ੍ਰਭਾਵਿਤ ਕਰਦੇ ਨੇ। ਜੇਕਰ ਰਾਜਨੀਤੀ ਜਾਂ ਆਰਥਿਕ ਪਰਿਵਰਤਨ ਹੁੰਦਾ ਤਾਂ ਉਸਦਾ ਸਮਾਜਿਕ ਪਰਿਵਰਤਨ 'ਤੇ ਵੀ ਪੈਣਾ ਸੁਭਾਵਿਕ ਆ। ਮਤਲਬ ਕਿ ਇਹ ਨਹੀਂ ਹੈ ਕਿ ਸਮਾਜਿਕ ਪਰਿਵਰਤਨ ਆਪਣੇ ਆਪ ਹੋ ਗਿਆ। ਜੇ ਆਰਥਿਕ ਪੱਖੋਂ ਵੀ ਚੇਂਜ ਆ ਗਏ ਜਾਂ ਰਾਜਨੀਤੀ ਪੱਖੋਂ ਚੇਂਜ ਆ ਗਏ ਤਾਂ ਵੀ ਜਿਹੜੇ ਸਮਾਜਿਕ ਪਰਿਵਰਤਨ ਉਹਨਾਂ ਦੇ ਵਿੱਚ ਚੇਂਜ ਆਊਗਾ। ਜਿਵੇਂ ਕਿ ਮੰਨ ਲਓ ਕੋਈ ਕਿਸੇ ਦੀ ਜੋਬ ਲੱਗੀ ਆ, ਹੈ ਨਾ, ਕਿਸੇ ਦੀ ਜੋਬ ਲੱਗੀ ਹੈ ਤਾਂ ਉਹਦਾ ਪਹਿਲਾਂ ਜਿਹੜਾ ਕਿ ਆਰਥਿਕ ਹਾਲਤ ਠੀਕ ਠੀਕ ਸੀ, ਬਟ ਜਦੋਂ ਉਹਦੀ ਜੋਬ ਲੱਗ ਗਈ, ਘਰ ਉਹਦੀ ਇਨਕਮ ਆ ਗਈ, ਹੈ ਨਾ, ਇਨਕਮ ਦਾ ਸੋਰਸ ਉਹਨੂੰ ਮਿਲ ਗਿਆ, ਤਾਂ ਉਹਦੇ ਨਾਲ ਨੈਚੁਰਲੀ ਕਿ ਉਹਦਾ ਰਹਿਣ ਸਹਿਣ ਦਾ ਸਟਾਈਲ ਉਹਦੇ ਜਿਹੜੇ ਕਿ ਤਾਂ ਸੁਭਾਵਿਕ ਆ ਕਿ ਉਹਦਾ ਜਿਹੜੇ ਕਿ ਉਹਦੀ ਲਾਈਫ ਚੇਂਜ ਹੋ ਜੂਗੀ। ਜਦੋਂ ਉਹਦੀ ਲਾਈਫ ਚੇਂਜ ਹੋਊਗੀ ਤਾਂ ਹਰ ਇੱਕ ਦੀ ਜਿਹੜੀ ਕਿ ਉਹਦੇ ਨਾਲ ਜੁੜੇ ਹੋਏ ਹਰ ਇੱਕ ਜਿਹੜਾ ਸਮਾਜਿਕ ਸੰਬੰਧ ਆ ਉਹ 'ਚ ਵੀ ਚੇਂਜ ਹੋਊਗਾ। ਹੁਣ ਉਹਦਾ ਜਿਹੜੇ ਕਿ ਜਿੱਥੇ ਉਹ ਜੋਬ ਕਰੂਗਾ, ਉਹਨਾਂ ਦੇ ਨਾਲ ਉਹਦਾ ਘੇਰਾ ਵਧੂਗਾ, ਠੀਕ ਹੈ। ਐਵੇਂ ਐਵੇਂ ਜਿਹੜੇ ਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਅਤੇ ਉਹਦੇ ਘੇਰਾ ਦੇ ਵਿੱਚ ਜਦੋਂ ਪਰਿਵਰਤਨ ਆਉਣ ਲੱਗਦਾ ਤਾਂ ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ, ਮਤਲਬ ਕਿ ਇੱਕ ਫੈਕਟਰ ਵੀ ਆਇਆ ਸ ਆਇਆ ਤਾਂ ਉਹਦੇ ਆਰਥਿਕ ਪੱਖੋਂ ਪਰਿਵਰਤਨ ਸੀ, ਬਟ ਉਹਦਾ ਰਹਿਣ ਸਹਿਣ, ਠੀਕ ਹੈ, ਉਹਦੇ ਕੱਪੜੇ ਲੀੜੇ ਸਭ ਕੁਝ ਚੇਂਜ ਹੋ ਗਿਆ। ਕਿਹਦੇ ਕਰਕੇ? ਆਰਥਿਕ ਕਾਰਨ ਕਰਕੇ। ਐਵੇਂ ਹੀ ਹੈ ਵੀ ਜਿਵੇਂ ਹਰੀ ਕ੍ਰਾਂਤੀ ਆਈ ਹੈ ਨਾ, ਹਰੀ ਕ੍ਰਾਂਤੀ ਦੇ ਨਾਲ ਜਿਹੜੇ ਕਿ ਫਸਲਾਂ ਦੇ ਵਿੱਚ ਵਾਧਾ ਹੋਇਆ। ਫਸਲਾਂ ਦੇ ਵਿੱਚ ਵਾਧਾ ਹੋਣ ਦੇ ਨਾਲ ਜਿਹੜਾ ਕਿਸਾਨ ਵੱਧ ਤੋਂ ਵੱਧ ਪ੍ਰੋਡਕਸ਼ਨ ਹੋਣ ਲੱਗ ਗਈ, ਪ੍ਰੋਡਕਸ਼ਨ ਹੋਣ ਲੱਗ ਗਈ ਤਾਂ ਉਹਨਾਂ ਦੇ ਜੀਵਨ ਪੱਧਰ 'ਚ ਵੀ ਪਰਿਵਰਤਨ ਆਇਆ। ਜਦੋਂ ਜੀਵਨ ਪੱਧਰ 'ਚ ਵੀ ਪਰਿਵਰਤਨ ਆਊਗਾ ਤਾਂ ਤਾਂ ਸਮਾਜਿਕ ਸੰਬੰਧਾਂ ਦੇ ਵਿੱਚ ਪਰਿਵਰਤਨ ਆਊਗਾ ਹੀ ਆਊਗਾ। ਅੱਗੇ ਹੈਗਾ ਜੀਵਨ ਦੀਆਂ ਸਥਾਪਿਤ ਵਿਧੀਆਂ ਵਿੱਚ ਪਰਿਵਰਤਨ। ਹਾਂਜੀ, ਹਰੇਕ ਸਮਾਜ ਦੇ ਵਿੱਚ ਕੁਛ ਜੀਵਨ ਵਿਧੀਆਂ ਕਾਫੀ ਲੰਬੇ ਸਮੇਂ ਤੋਂ ਪ੍ਰਚਲਿਤ ਰਹੀਆਂ ਨੇ ਅਤੇ ਜਦੋਂ ਉਹਨਾਂ ਸਥਾਪਿਤ ਵਿਧੀਆਂ ਦੇ ਵਿੱਚ ਪਰਿਵਰਤਨ ਆਉਂਦਾ ਤਾਂ ਲੋਕ ਉਸ ਪਰਿਵਰਤਨ ਨੂੰ ਸਵੀਕਾਰ ਕਰ ਲੈਂਦੇ ਨੇ, ਤਾਂ ਅਜਿਹਾ ਪਰਿਵਰਤਨ ਜਿਹੜਾ ਕਿ ਪਰਿਵਰਤਨ ਦਾ ਸੂਚਕ ਬਣ ਜਾਂਦਾ। ਮਤਲਬ ਕਿ ਜਿਹੜੇ ਆਪਣੇ ਵਿਧੀਆਂ ਨੇ ਸਟਾਰਟਿੰਗ ਤੋਂ ਜਿਹੜੀਆਂ ਆਪਣੇ, ਮੀਨਸ ਆਪਾਂ ਇੱਕ ਪਰਿਵਾਰ ਦੀ ਇਗਜ਼ਾਮਪਲ ਲੈ ਕੇ ਵੀ ਚੱਲ ਸਕਦੇ ਹਾਂ, ਜਿਵੇਂ ਪਰਿਵਾਰ ਦੇ ਵਿੱਚ ਪਹਿਲਾਂ ਕਿਵੇਂ ਦੇ ਸੀ, ਹੌਲੀ ਹੌਲੀ ਉਹ ਰੀਤੀ ਰਿਵਾਜ਼ ਜਿਵੇਂ ਹੁਣ ਆਪਾਂ ਛੱਡਦੇ ਜਾ ਰਹੇ ਹਾਂ, ਹੌਲੀ ਹੌਲੀ ਮੋ ਅਗਲਾ ਕਹਿੰਦਾ ਵੀ ਇਹ ਮੋਡਰਨ ਨੇ, ਇਹ ਤਾਂ ਐਂ ਨੇ, ਹੈ ਨਾ। ਉਹ ਸਾਰੀ ਚੀਜ਼ ਅੱਗੇ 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 ਜਾ ਕੇ ਚੇਂਜ ਹੁੰਦੀ ਜਾ ਰਹੀ, ਉਹਦੇ ਨਾਲ ਜਿਹੜੇ ਕਿ ਸਮਾਜਿਕ ਪਰਿਵਰਤਨ ਆਊਗਾ ਹੀ ਆਊਗਾ। ਅੱਜ ਇੱਕ ਪਰਿਵਾਰ ਦੇ ਵਿੱਚ ਹੋਇਆ, ਕੱਲ੍ਹ ਨੂੰ ਦੋ ਪਰਿਵਾਰਾਂ ਦੇ ਵਿੱਚ, ਤਿੰਨ ਪਰਿਵਾਰਾਂ ਦੇ ਵਿੱਚ, ਫਿਰ ਪਿੰਡ ਦੇ ਵਿੱਚ, ਫਿਰ ਸ਼ਹਿਰ ਦੇ ਵਿੱਚ, ਫਿਰ ਐਵੇਂ ਜਿਹੜੇ ਸਮਾਜ ਦੇ ਵਿੱਚ ਪਰਿਵਰਤਨ ਆ ਜਾਂਦਾ। ਅੱਗੇ ਚੇਤ ਅਚੇਤ ਅਤੇ ਸੁਚੇਤ ਯਤਨਾਂ ਦਾ ਸਿੱਟਾ। ਹਾਂਜੀ, ਸਮਾਜਿਕ ਪਰਿਵਰਤਨ ਹੈ, ਕਈ ਵਾਰ ਤਾਂ ਜਿਹੜੇ ਕਿ ਆਪਾਂ ਨੂੰ ਬਿਨਾਂ ਯਤਨ ਕੀਤੇ ਹੀ ਪਰਿਵਰਤਨ ਆਉਣ ਲੱਗ ਜਾਂਦਾ। ਕਈ ਵਾਰ ਜਿਹੜੇ ਕਿ ਸੁਚੇਤ ਤੌਰ 'ਤੇ ਪਰਿਵਰਤਨ ਕਰ ਸੁਚੇਤ ਤੌਰ 'ਤੇ ਆਪਾਂ ਕੁਛ ਇਹੋ ਜਿਹੇ ਐਕਟੀਵਿਟੀਜ਼ ਕਰਦੇ ਜਿਹਦੇ ਨਾਲ ਚੇਂਜ ਆਉਣ ਲੱਗਦਾ, ਠੀਕ ਹੈ। ਮੰਨ ਲਓ ਜਿਵੇਂ ਪਹਿਲਾਂ ਜਿਹੜੇ ਕਿ ਲੜਕੀਆਂ ਨੂੰ ਘਰ ਦੇ ਵਿੱਚ ਚਾਰ ਦੀਵਾਰੀ ਦੇ ਵਿੱਚ ਹੀ ਰੱਖਿਆ ਜਾਂਦਾ ਸੀ, ਉਹਨਾਂ ਨੂੰ ਪਰਦਾ ਪ੍ਰਥਾ ਪਰਦਾ ਪ੍ਰਥਾ, ਸਤੀ ਪ੍ਰਥਾ ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਜਿਹੜੇ ਕਿ ਜੰਮਦੇ ਸਾਰ ਹੀ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਉਹਨਾਂ ਨੂੰ ਮਰਦ ਦੀ ਜੁੱਤੀ ਦੇ ਸਮਾਨ ਸਮਝਿਆ ਜਾਂਦਾ ਸੀ ਅਤੇ ਬਾਲ ਵਿਆਹ ਸੀ। ਤਾਂ ਉਹ ਹੌਲੀ ਹੌਲੀ ਜ ਕਈ ਇਹ ਜਿਵੇਂ ਸਤੀ ਪ੍ਰਥਾ ਸਤੀ ਪ੍ਰਥਾ ਦੇ ਸੁਚੇਤ ਤੌਰ 'ਤੇ ਉਹਦਾ ਵਿਰੋਧ ਕੀਤਾ ਗਿਆ ਵੀ ਇਹ ਚੀਜ਼ ਗਲਤ ਹੈ, ਤਾਂ ਸੁਚੇਤ ਤੌਰ 'ਤੇ ਆਪਾਂ ਪਰਿਵਰਤਨ ਕਰਨੇ ਚਾਹੇ, ਉਹਨਾਂ ਦੇ ਵਿਰੁੱਧ ਐਕਟ ਪਾਸ ਕੀਤੇ ਗਏ। ਅਠਾਰਾਂ ਸੌ ਉਨੱਤੀ ਈਸਵੀ ਦੇ ਵਿੱਚ ਜਿਵੇਂ ਐਕਟ ਪਾਸ ਹੋਇਆ ਸਤੀ ਪ੍ਰਥਾ ਦੇ ਵਿਰੁੱਧ, ਹੈ ਨਾ, ਉਹ ਕੀ ਹੋ ਗਿਆ? ਸੁਚੇਤ ਯਤਨ ਹੋ ਗਿਆ। ਤਾਂ ਸੁਚੇਤ ਯਤਨਾਂ ਨਾਲ ਆਪਾਂ ਪਰਿਵਰਤਨ ਲੈ ਕੇ ਆਏ। ਕਈ ਵਾਰ ਜਿਹੜੇ ਕਿ ਅਚੇਤ ਤੌਰ 'ਤੇ ਪਰਿਵਰਤਨ ਆਉਣ ਲੱਗ ਜਾਂਦਾ, ਜਿਵੇਂ ਹੁਣ ਅੱਜ ਹਰ ਘਰ ਦੇ ਵਿੱਚ ਲੜਕੀ ਨੂੰ ਬਰਾਬਰ ਜਿਹੜੇ ਕਿ ਮੁੰਡੇ ਦੇ ਬਰਾਬਰ ਪੇਰੈਂਟਸ ਮੰਨਣ ਲੱਗ ਗਏ, ਕੁੜੀਆਂ ਦੀਆਂ ਲੋਹੜੀਆਂ ਵੀ ਮਨਾਉਣ ਲੱਗ ਗਏ, ਹੈ ਨਾ। ਉਹ ਹੌਲੀ ਹੌਲੀ ਜਿਹੜੇ ਕਿ ਉਹ ਸੁਭਾਵਿਕ ਤੌਰ 'ਤੇ ਹੀ ਪਰਿਵਰਤਨ ਆਉਣਾ ਸ਼ੁਰੂ ਹੋ ਰਿਹਾ, ਦੇਖੋ ਦੇਖੀ ਅੱਗੇ ਅੱਗੇ ਪਰਿਵਰਤਨ ਆ ਰਿਹਾ। ਇਹ ਚੀਜ਼ ਹੈ ਵੀ ਕਈ ਵਾਰ ਆਪਾਂ ਯਤਨ ਕਰਦੇ ਅਤੇ ਕਈ ਵਾਰ ਬਿਨਾਂ ਯਤਨ ਕੀਤੇ ਵੀ ਜਿਹੜੇ ਕਿ ਪਰਿਵਰਤਨ ਆ ਜਾਂਦਾ, ਉਹ ਅਚੇਤ ਹੋ ਜਾਊਗਾ ਬਿਨਾਂ ਯਤਨ, ਜਦੋਂ ਆਪਾਂ ਐਫਰਟਸ ਕਰਦੇ ਫਿਰ ਉਹ ਸੁਚੇਤ ਯਤਨ ਹੋ ਗਿਆ।
ਸਮਾਜਿਕ ਪਰਿਵਰਤਨ ਦੇ ਵੱਖ-ਵੱਖ ਸਾਧਨ। ਹਾਂਜੀ, ਸਮਾਜਿਕ ਪਰਿਵਰਤਨ, ਸਮਾਜਿਕ ਵਿਕਾਸ, ਸਮਾਜਿਕ ਉੱਨਤੀ, ਸਮਾਜਿਕ ਕ੍ਰਾਂਤੀ, ਸਮਾਜਿਕ ਸੁਧਾਰਾਂ, ਇਹਨਾਂ ਸਾਰੇ ਅੰਦੋਲਨਾਂ ਦੁਆਰਾ ਕੀ ਹੁੰਦਾ? ਸਮਾਜਿਕ ਪਰਿਵਰਤਨ ਆਉਂਦਾ। ਅਤੇ ਮਨੁੱਖੀ ਸਮਾਜ ਨੇ ਪ੍ਰਾਚੀਨ ਸਮੇਂ ਤੋਂ ਵਰਤਮਾਨ ਸਮੇਂ ਤੱਕ ਜੋ ਵਿਕਾਸ ਕੀਤਾ, ਉਹਦੇ ਸਿੱਟੇ ਵਜੋਂ ਇਤਿਹਾਸ ਦੇ ਹਰੇਕ ਯੁੱਗ ਦੇ ਵਿੱਚ ਸਮਾਜਿਕ ਪਰਿਵਰਤਨ ਹੋਇਆ। ਮਨੁੱਖਤਾ ਨੇ ਵਿਗਿਆਨਿਕ ਕਾਢਾਂ ਦੁਆਰਾ ਬਹੁਤ ਜ਼ਿਆਦਾ ਪਰਿਵਰਤਨ ਕੀਤਾ, ਉੱਨਤੀ ਹੋਈ ਆ। ਜਦੋਂ ਉੱਨਤੀ ਹੋਊਗੀ ਤਾਂ ਤਾਂ ਸਮਾਜਿਕ ਪਰਿਵਰਤਨ ਹੋਊਗਾ ਹੀ। ਜਿਵੇਂ ਪਹਿਲਾਂ ਸਾਰੇ ਕੰਮ ਹੱਥਾਂ ਨਾਲ ਹੁੰਦੇ ਸੀ, ਅੱਜ ਕੱਲ੍ਹ ਮਸ਼ੀਨਾਂ ਆ ਗਈਆਂ। ਮਸ਼ੀਨਾਂ ਆਉਣ ਦੇ ਨਾਲ ਮਨੁੱਖ ਆਰਾਮ ਦੇ ਨਾਲ ਆਪਣਾ ਸਾਰੀ ਚੀਜ਼ ਕਰ ਲੈਂਦਾ। ਸਾਰੇ ਹਰ ਇੱਕ ਮਤਲਬ ਕਿ ਅੱਜ ਸਾਇੰਸ ਦੇ ਨਾਲ ਹਰ ਇੱਕ ਚੀਜ਼ ਦੀ ਜਿਹੜੀ ਕਾਢ ਹੋਣੀਆਂ ਸ਼ੁਰੂ ਹੋ ਗਈਆਂ। ਉਹਦੇ ਨਾਲ ਜਿਹੜੀ ਕਿ ਜਦੋਂ ਲਾਈਫ ਈਜ਼ੀ ਹੋਣ ਲੱਗ ਗਈ ਤਾਂ ਨੈਚੁਰਲੀ ਕਿ ਪਰਿਵਰਤਨ ਵੀ ਹੋਊਗਾ। ਬੁਰਾਈਆਂ ਨੂੰ ਖਤਮ ਕਰਨ ਲਈ ਵੀ ਕਈ ਜਿਹੜੇ ਸਮਾਜ ਸੁਧਾਰ ਅੰਦੋਲਨ ਚਲਾਏ ਗਏ ਨੇ, ਉਹਨਾਂ ਨੇ ਵੀ ਸਮਾਜਿਕ ਪਰਿਵਰਤਨ ਆਇਆ ਉਹਨਾਂ ਨਾਲ ਵੀ। ਅੱਗੇ ਸਮਾਜਿਕ ਪਰਿਵਰਤਨ ਪਤਨਸ਼ੀਲ ਵੀ ਹੋ ਸਕਦਾ। ਹਾਂਜੀ, ਸਮਾਜਿਕ ਪਰਿਵਰਤਨ ਉੱਨਤੀ ਜਾਂ ਵਿਕਾਸ ਦਾ ਹੀ ਨਾਮ ਨਹੀਂ ਹੈਗਾ, ਸਗੋਂ ਇਹ ਕਈ ਵਾਰ ਪਤਨ ਦਾ ਵੀ, ਡਿਕਲਾਈਨ ਦਾ ਵੀ ਸੂਚਕ ਬਣ ਜਾਂਦਾ। ਜਿਵੇਂ ਕਿ ਕੁਦਰਤੀ ਕਰੋਪੀ, ਕੁਦਰਤੀ ਕਰੋਪੀ ਦੇ ਨਾਲ ਵੀ ਜਾਂ ਯੁੱਧ ਦੇ ਨਾਲ ਵੀ ਅਣਗਿਣਤ ਜਦੋਂ ਮੌਤਾਂ ਹੋ ਜਾਣਗੀਆਂ ਤਾਂ ਚੇਂਜ ਤਾਂ ਜ਼ਰੂਰ ਆਊਗਾ ਹੀ ਆਊਗਾ, ਜਾਨੀ ਨੁਕਸਾਨ ਹੋਊਗਾ, ਠੀਕ ਹੈ। ਜਾਨੀ ਨੁਕਸਾਨ ਹੋਊਗਾ ਪਰਿਵਾਰਾਂ ਦੇ ਵਿੱਚ, ਉਹਨਾਂ ਦੀ ਹਾਲਤ ਆ। ਜਦੋਂ ਹੁਣ ਪਰਿਵਾਰ ਦੇ ਵਿੱਚ ਜਦੋਂ ਕਿ ਯੁੱਧ ਹੋਇਆ ਜਾਂ ਪਰਿਵਾਰ ਦੇ ਵਿੱਚ ਜਿਹੜੇ ਕਿ ਦੋ ਜੀਅ ਸੀ ਜਾਂ ਤਿੰਨ ਜੀਅ ਸੀ, ਜਦੋਂ ਉਹਨਾਂ ਦੀ ਡੈਥ ਹੋ ਗਈ ਤਾਂ ਨੈਚੁਰਲੀ ਹੈ ਕਿ ਉਸ ਪਰਿਵਾਰ 'ਤੇ ਬਹੁਤ ਜ਼ਿਆਦਾ ਇਫੈਕਟ ਹੋਊਗਾ, ਠੀਕ ਹੈ। ਪਰਿਵਾਰ ਦਾ ਜਿਹੜੇ ਕਿ ਆਰਥਿਕ, ਸਮਾਜਿਕ, ਉਹਨਾਂ ਦਾ ਸਾਰਾ ਜੀਵਨ ਚੇਂਜ ਹੋਊਗਾ। ਅਤੇ ਜੇ ਕੋਈ ਕੁਦਰਤੀ ਕਰੋਪੀ ਆ ਗਈ, ਹੜ੍ਹ ਆ ਗਏ, ਕੁਦਰਤੀ ਕਰੋਪੀ ਦੇ ਵਿੱਚ ਕੁਦਰਤੀ ਕਰੋਪੀ ਦੇ ਵਿੱਚ ਸੋਕਾ ਪੈਣਾ, ਭੂਚਾਲ ਆਉਣਾ, ਠੀਕ ਹੈ, ਅਤੇ ਹੜ੍ਹ ਆ ਜਾਣਾ, ਇਹ ਸਾਰੀਆਂ ਨੇ, ਇਹਨਾਂ ਨਾਲ ਵੀ ਜਿਹੜੇ ਕਿ ਚੇਂਜ ਹੋਊਗਾ। ਅਤੇ ਇਸ ਹਾਲਾਤ ਦੇ ਨਾਲ ਸਮਾਜ ਦੇ ਵਿੱਚ ਇਸਤਰੀਆਂ ਦੇ ਮੁਕਾਬਲੇ ਪੁਰਖਾਂ ਦੀ ਗਿਣਤੀ ਵੀ ਵੱਧ ਘੱਟ ਸਕਦੀ ਹੈ। ਹੋ ਸਕਦਾ ਇਸਤਰੀਆਂ ਦੀ ਗਿਣਤੀ ਘੱਟ ਵੱਧ ਘੱਟ ਹੋ ਜਾਵੇ, ਵੱਧ ਹੋ ਜਾਵੇ, ਠੀਕ ਹੈ। ਫਿਰ ਇਹਦੇ ਨਾਲ ਜਿਹੜੇ ਕਿ ਜਿਵੇਂ ਹੁਣ ਮੰਨ ਲਓ ਇਸਤਰੀਆਂ ਦੇ ਮੁਕਾਬਲੇ ਜੇ ਪੁਰਖਾਂ ਦੀ ਗਿਣਤੀ ਜ਼ਿਆਦਾ ਘੱਟ ਗਈ ਤਾਂ ਇਹਦੀ ਸਥਿਤੀ ਕੀ ਹੋ ਜਾਊਗਾ ਵੀ ਇੱਕ ਪਤੀ ਇੱਕ ਇੱਕ ਪਤੀ ਇੱਕ ਪਤਨੀ ਪਰਿਵਾਰ ਦੀ ਥਾਂ 'ਤੇ ਇੱਕ ਪਤੀ ਬਹੁ ਪਤਨੀ ਵਿਆਹ ਪ੍ਰਚਲਿਤ ਹੋ ਜਾਊਗਾ, ਵੀ ਜੇ ਪੁਰਖਾਂ ਦੀ ਗਿਣਤੀ ਜ਼ਿਆਦਾ ਘੱਟ ਗਈ। ਹਾਂਜੀ, ਇਹ ਸੀ ਸਮਾਜਿਕ ਪਰਿਵਰਤਨ ਦੇ ਜਿਹੜੇ ਵਿਸ਼ੇਸ਼ਤਾਵਾਂ ਅਤੇ ਲੱਛਣ ਜਾਂ ਸਰੂਪ। ਹੁਣ ਆਪਾਂ ਕਰਦੇ ਹਾਂ ਇਹਦੇ ਫੈਕਟਰ ਫੈਕਟਰ ਜਾਂ ਕਾਰਕ, ਠੀਕ ਹੈ। ਫੈਕਟਰ ਭਾਵ ਕੀ ਕਾਰਕ, ਕਾਰਕਾਂ ਨੂੰ ਆਪਾਂ ਤੱਤ ਵੀ ਕਹਿ ਸਕਦੇ ਹਾਂ। ਪਹਿਲਾਂ ਤਾਂ ਇਹਦੇ ਪਹਿਲਾਂ ਤਾਂ ਇਹਦੇ ਵਿੱਚ ਸਮਾਜਿਕ ਪਰਿਵਰਤਨ ਹੈ ਕੀ, ਠੀਕ ਹੈ, ਉਹਦੇ ਜਿਹੜੇ ਕਿ ਉਹਦਾ ਪਰਿਭਾਸ਼ਾ ਲਿਖਣੀ ਨੇ। ਪਰਿਭਾਸ਼ਾ ਲਿਖਣ ਤੋਂ ਬਾਅਦ ਫਿਰ ਤੱਤ ਕਿਹੜੇ ਕਿਹੜੇ ਨੇ, ਜਿਵੇਂ ਜੈਵਿਕ ਤੱਤ ਹੋ ਗਏ, ਮਨੋਵਿਗਿਆਨਿਕ, ਭੌਤਿਕ, ਭੂਗੋਲਿਕ, ਜਨਸੰਖਿਆ, ਉਦਯੋਗਿਕ ਤੱਤ, ਸੱਭਿਆਚਾਰਕ ਤੱਤ, ਇਹ ਨੇ। ਹੁਣ ਆਪਾਂ ਇਹਨਾਂ ਨੂੰ ਮੈਂ ਤੁਹਾਨੂੰ ਸਮਝਾਉਂਦੀ ਹਾਂ। ਹਾਂਜੀ, ਜੈਵਿਕ ਤੱਤ।
ਜੈਵਿਕ ਤੱਤ, ਹਾਂਜੀ, ਬਾਇਓਲੋਜੀਕਲ ਫੈਕਟਰਸ। ਸਮਾਜਿਕ ਪਰਿਵਰਤਨ ਦੇ ਵਿੱਚ ਇਸ ਤੱਤ ਦਾ ਬਹੁਤ ਮਹੱਤਵ ਹੈ। ਇਹਨਾਂ ਤੱਤਾਂ ਤੋਂ ਸਾਡਾ ਭਾਵ ਹੈ ਉਹਨਾਂ ਕਾਰਨਾਂ ਤੋਂ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਦੀ ਸੰਖਿਆ, ਰਚਨਾ ਅਤੇ ਵੰਸ਼ ਅਨੁਸਾਰ ਗੁਣਾਂ ਦਾ ਗੁਣਾਂ ਨੂੰ ਨਿਸ਼ਚਿਤ ਕਰਦੀਆਂ ਨੇ, ਠੀਕ ਹੈ। ਅਤੇ ਸਮਾਜ ਦੇ ਵਿੱਚ ਮਾਨਵ ਤੱਤ ਸਦਾ ਬਦਲਦੇ ਰਹਿੰਦੇ ਨੇ। ਹਰੇਕ ਪ੍ਰਣਾਲੀ ਦੇ ਵਿੱਚ ਗੁਣਾਂ, ਕੰਮਾਂ, ਸਮਰੱਥਾ ਦੀ ਅਲੱਗ-ਅਲੱਗ ਵੰਡ ਹੁੰਦੀ ਹੈ। ਇਸੇ ਕਰਕੇ ਮਾਤਾ ਪਿਤਾ ਦੇ ਗੁਣਾਂ ਦੇ ਨਵੇਂ ਜੋੜੇ ਤੋਂ ਜਿਹੜੀ ਸੰਤਾਨ ਪੈਦਾ ਹੁੰਦੀ ਆ, ਜਿਹੜੀ ਮਾਤਾ ਪਿਤਾ ਤੋਂ ਥੋੜ੍ਹੀ ਜਾਂ ਜਾਂ ਬਹੁਤੀ ਮਾਤਰਾ ਦੇ ਵਿੱਚ ਅਲੱਗ ਹੁੰਦੀ ਹੈ, ਜੇ ਅਸੀਂ ਉਹਨਾਂ ਦੀ ਤੁਲਨਾ ਉਹਨਾਂ ਦੇ ਪੂਰਵਜਾਂ ਨਾਲ ਕਰੀਏ ਤਾਂ ਸਾਨੂੰ ਫਿਰ ਪਤਾ ਲੱਗਦਾ ਕਿ ਉਹਨਾਂ ਦੇ ਆਕਾਰ, ਵਿਚਾਰਾਂ ਅਤੇ ਹੋਰ ਕਈ ਗੱਲਾਂ ਵਿੱਚ ਪਰਿਵਰਤਨ ਆ। ਮਤਲਬ ਕਿ ਬਾਇਓਲੋਜੀਕਲ ਫੈਕਟਰ ਵੀ ਹੁੰਦੇ ਨੇ ਜਿਹੜੇ ਕਿ ਚੇਂਜ ਆਉਂਦੇ ਹੀ ਆਉਂਦੇ ਨੇ। ਜਿਵੇਂ ਘਰ ਦੇ ਵਿੱਚ ਬੱਚਾ ਹੈ, ਫਿਰ ਉਸ ਤੋਂ ਅੱਗੇ, ਫਿਰ ਉਸ ਤੋਂ ਅੱਗੇ, ਫਿਰ ਉਸ ਤੋਂ ਅੱਗੇ, ਇਹਨਾਂ ਦੇ ਵਿੱਚ ਜਿਹੜੇ ਕਿ ਘਰ ਦੇ ਵਿੱਚ ਵੀ ਅੱਗੇ ਅੱਗੇ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਇੱਕ ਬਾਇਓਲੋਜੀਕਲ ਬਾਇਓਲੋਜੀਕਲ ਇੱਕ ਜੈਵਿਕ ਤੌਰ 'ਤੇ ਜਿਹੜੇ ਕਿ ਫੈਕਟਰਸ ਹੁੰਦੇ ਨੇ ਇਹ। ਮਨੋਵਿਗਿਆਨਿਕ ਤੱਤ, ਮਨੋਵਿਗਿਆਨਿਕ ਮਨੋਵਿਗਿਆਨਿਕ ਤੱਤ ਨੂੰ ਵੀ ਸਮਾਜਿਕ ਪਰਿਵਰਤਨ ਲਿਆਉਣ ਦੇ ਲਈ ਮਹੱਤਵਪੂਰਨ ਤੱਤ ਮੰਨਿਆ ਜਾਂਦਾ। ਹਾਂਜੀ, ਮਨੋਵਿਗਿਆਨਿਕ ਤੱਤ ਤੋਂ ਭਾਵ ਕੀ ਆ ਕਿ ਮਨੁੱਖ ਦੀ ਪਰਿਵਰਤਨਸ਼ੀਲ ਪ੍ਰਕਿਰਤੀ, ਵੀ ਮਨੁੱਖ ਦੀ ਕੀ ਪ੍ਰਕਿਰਤੀ ਆ, ਕੀ ਸੁਭਾਅ ਆ, ਕਿ ਪਰਿਵਰਤਨਸ਼ੀਲ ਆ, ਵੀ ਮਨੁੱਖ ਆ ਜਿਹੜੇ ਕਿ ਮਨੋਵਿਗਿਆਨਿਕ ਤੌਰ 'ਤੇ ਵੀ ਜਿਹੜੇ ਕਿ ਪਰਿਵਰਤਨ ਆਉਣਾ ਹੀ ਆਉਣਾ, ਕੁਦਰਤੀ ਇਹ। ਮਨੁੱਖ ਦੇ ਵਿੱਚ ਕਈ ਜਿਹੜੇ ਜਨਮਜਾਤ ਪ੍ਰਵਿਰਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਕਾਰਨ ਉਹ ਸਦਾ ਕੀ ਆ ਵੀ ਨਵੇਂ ਨਵੇਂ ਚੀਜ਼ਾਂ ਦੀ ਖੋਜ ਕਰਦਾ ਰਹਿੰਦਾ। ਜਿਵੇਂ ਜਨਮ ਤੋਂ ਹੀ ਬੱਚਾ ਨਵੀਂ ਨਵੀਂ ਹਰ ਇੱਕ ਚੀਜ਼ ਨੂੰ ਪੁੱਛਦਾ ਕਿ ਇਹ ਚੀਜ਼ ਹੈ ਕੀ, ਕਿਵੇਂ ਹੈ, ਕੀ ਕਾਰਨ ਹੈ ਉਹਦਾ। ਅਤੇ ਇਹਦੇ ਨਾਲ ਜਿਹੜੇ ਕਿ ਸੁਭਾਵਿਕ ਤੌਰ 'ਤੇ ਕਿ ਉਹ ਮਨੋਵਿਗਿਆਨਿਕ ਤੌਰ 'ਤੇ ਵੀ ਜਿਹੜੇ ਕਿ ਪਰਿਵਰਤਨ ਆਉਂਦੇ ਨੇ। ਅਤੇ ਨਵੀਨਤਾ ਦੀ ਖੋਜ ਦੀ ਪ੍ਰਵਿਰਤੀ ਦੇ ਕਾਰਨ ਅੱਜ ਦੀਆਂ ਪਰੰਪਰਾਵਾਂ, ਰੀਤੀ ਰਿਵਾਜ਼ਾਂ ਦੇ ਵਿੱਚ ਪਰਿਵਰਤਨ ਆਉਂਦੇ ਨੇ। ਤਾਂ ਜਿਹੜੇ ਪੁਰਾਣੇ ਵਿਚਾਰ ਸੀ ਜਿਹੜੇ, ਉਹਨਾਂ ਸਾਰਿਆਂ ਦੇ ਵਿੱਚ ਚੇਂਜ ਆਉਂਦੇ ਨੇ। ਅਤੇ ਪੁਰਾਣੇ ਵਿਚਾਰਾਂ ਦੇ ਵਿੱਚ ਇਸ ਗੱਲ 'ਤੇ ਵੀ ਜ਼ੋਰ ਦਿੱਤਾ ਗਿਆ ਸੀ ਕਿ ਮਨੁੱਖੀ ਦਿਮਾਗ, ਆਤਮ ਸ਼ਕਤੀ, ਇੱਛਾਵਾਂ, ਭਾਵਨਾਵਾਂ, ਮੂਲ ਪ੍ਰਵਿਰਤੀ, ਹੋਰ ਮਨੋਵਿਗਿਆਨਿਕ ਵਿਸ਼ੇਸ਼ਤਾ ਸਮਾਜਿਕ ਘਟਨਾਵਾਂ ਨਾਲ ਨਿਰਧਾਰਿਤ ਕਰਨ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖਦੇ ਨੇ। ਮਤਲਬ ਕਿ ਸਮਾਜਿਕ ਪਰਿਵਰਤਨ ਲਿਆਉਣ ਦੇ ਵਿੱਚ ਮਨੁੱਖ ਦੀ ਦਿਮਾਗੀ ਸ਼ਕਤੀ ਅਤੇ ਆਤਮਾ ਸ਼ਕਤੀ ਉਹਦੀ, ਠੀਕ ਹੈ, ਉਹਦੀ ਇੱਛਾਵਾਂ, ਉਹਦੀਆਂ ਭਾਵਨਾਵਾਂ, ਉਹਦੀਆਂ ਮੂਲ ਪ੍ਰਵਿਰਤੀਆਂ, ਮਤਲਬ ਕਿ ਮਨੋਵਿਗਿਆਨਿਕ ਤੌਰ 'ਤੇ ਵੀ ਜਿਹੜੇ ਚੇਂਜ ਆਉਂਦੇ ਨੇ। ਅੱਗੇ ਭੌਤਿਕ ਜਾਂ ਭੂਗੋਲਿਕ ਤੱਤ, ਇਹਦੇ ਵਿੱਚ ਜਿਵੇਂ ਭੂਗੋਲਿਕ ਤੱਤਾਂ ਦੇ ਵਿੱਚ ਰੁੱਤ ਰੁੱਤ ਪਰਿਵਰਤਨ ਦੇ ਨਾਲ ਮੌਸਮ ਚੇਂਜ ਹੁੰਦਾ ਰਹਿੰਦਾ, ਉਹਦੇ ਨਾਲ ਪਰਿਵਰਤਨ ਆਉਂਦੇ ਨੇ, ਜਿਵੇਂ ਗਰਮੀ, ਸਰਦੀ, ਠੀਕ ਹੈ। ਹੜ੍ਹ, ਤੂਫਾਨ, ਭੂਚਾਲ, ਖਣਿਜ ਪਦਾਰਥ ਖਣਿਜ ਪਦਾਰਥਾਂ ਦਾ ਹੋਣਾ, ਇਹ ਸਾਰੇ ਅਜਿਹੇ ਭੌਤਿਕ ਤੱਤ ਨੇ ਜਿਹੜੇ ਸਮਾਜਿਕ ਸੰਗਠਨ ਅਤੇ ਸਮਾਜਿਕ ਅਵਸਥਾ ਵਿੱਚ ਚੇਂਜ ਲਿਆਉਂਦੇ ਨੇ, ਪਰਿਵਰਤਨ ਲਿਆਉਂਦੇ ਨੇ। ਹੜ੍ਹ ਆ ਗਏ ਤਾਂ ਪਰਿਵਰਤਨ ਆਊਗਾ, ਤੂਫਾਨ ਆਉਣ ਨਾਲ ਪਰਿਵਰਤਨ ਆਊਗਾ। ਜਿਵੇਂ ਇਹਨਾਂ ਨੇ ਹੜ੍ਹਾਂ ਦੀ ਉਦਾਹਰਨ ਦੇ ਰੱਖੀ, ਜਿਵੇਂ ਉਹਨੂੰ ਪਹਿਲਾਂ ਕੀਤਾ ਸੇਮ ਉਵੇਂ ਨੇ। ਜਾਂ ਜਵਾਲਾ ਫੂਕੀ ਫ ਜਵਾਲਾਮੁਖੀ ਫਟ ਜਾਣ ਦੇ ਨਾਲ ਜਾਪਾਨ ਦੇ ਵਿੱਚ ਨਵੇਂ ਢੰਗ ਦੇ ਭਵਨਾਂ ਦਾ ਨਿਰਮਾਣ ਕੀਤਾ ਗਿਆ ਸੀ। ਅਤੇ ਅੱਗੇ ਕੋਈ ਸਮਾਂ ਸੀ ਜਦੋਂ ਮਿਸਰ ਦੀ ਧਰਤੀ ਉੱਪਰ ਮਨੁੱਖੀ ਸੱਭਿਅਤਾ ਦਾ ਸੋਮਾ ਸਮਝੀ ਜਾਂਦੀ ਸੀ, ਅਤੇ ਜਦੋਂ ਹੁਣ ਉੱਥੇ ਚਾਰੇ ਪਾਸੇ ਮਾਰੂਥਲ ਹੀ ਮਾਰੂਥਲ ਨਜ਼ਰ ਆਉਂਦੇ ਨੇ।
ਜਿਵੇਂ ਸਿੰਧ ਘਾਟੀ ਸੱਭਿਅਤਾ ਖਤਮ ਹੋਈ ਐਵੇਂ, ਠੀਕ ਹੈ। ਜਨਸੰਖਿਆ ਦੇ ਤੱਤ। ਹਾਂਜੀ, ਸਮਾਜਿਕ ਪਰਿਵਰਤਨ ਵਿੱਚ ਜਨਸੰਖਿਆ ਦਾ ਆਕਾਰ, ਜਨਸੰਖਿਆ ਦੀ ਗਤੀਸ਼ੀਲਤਾ, ਜਨਸੰਖਿਆ ਦੀ ਰਚਨਾ, ਇਹ ਵੀ ਮਹੱਤਵਪੂਰਨ ਤੱਤ ਨੇ ਜਿਹੜੇ ਚੇਂਜ ਲੈ ਕੇ ਆਉਂਦੇ ਨੇ। ਉਦਾਹਰਨ ਲਈ ਭਾਰਤ ਵਿੱਚ ਜਨਸੰਖਿਆ ਬੜੀ ਤੇਜ਼ੀ ਦੇ ਨਾਲ ਵਾਧਾ ਹੋਇਆ ਅਤੇ ਜਿਹਦੇ ਨਾਲ ਇੱਥੇ ਗਰੀਬੀ, ਬੇਰੁਜ਼ਗਾਰੀ, ਭਿੱਖਿਆ ਭਿੱਖਿਆ ਭਾਵ ਕਿ ਭਿ ਭਿਖਾਰੀਪਨ, ਠੀਕ ਆ, ਅਪਰਾਧ, ਵੇਸ਼ਵਾਵਿਰਤੀ, ਇਹਨਾਂ ਵਿੱਚ ਵੀ ਵਾਧਾ ਹੋਇਆ ਜਨਸੰਖਿਆ ਦੇ ਵਧਣ ਦੇ ਨਾਲ। ਅਤੇ ਇਹਨਾਂ ਸਮੱਸਿਆ ਨੂੰ ਹੱਲ ਕਰਨ ਦੇ ਲਈ ਫਿਰ ਭਾਰਤ ਸਰਕਾਰ ਨੇ ਪਰਿਵਾਰ ਨਿਯੋਜਨ ਪ੍ਰਣਾਲੀ ਜਿਹੜੀ ਸ਼ੁਰੂ ਕੀਤੀ, ਜਿਹਦੇ ਨਾਲ ਆਰੰਭ ਕੀਤਾ ਅਤੇ ਜਿਹਦੇ ਨਾਲ ਅੱਜ ਕੱਲ੍ਹ ਪਰਿਵਾਰ ਨਿਯੋਜਨ 'ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ। ਜਿਨ੍ਹਾਂ ਦੇ ਸਿੰਗਲ ਚਾਈਲਡ ਆ, ਠੀਕ ਹੈ, ਜਾਂ ਇਕੱਲੀ ਲੜਕੀ ਆ, ਤਾਂ ਉਹਨਾਂ ਲਈ ਕੀ ਕੀ ਸਹੂਲਤਾਂ ਦਿੱਤੀਆਂ ਗਈਆਂ, ਇਹਨਾਂ ਨਾਲ ਵੀ ਜਿਹੜੀ ਕਿ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਅਤੇ ਇੰਦਰਾ ਸਰਕਾਰ ਨੇ ਸੰਕਟ ਕਾਲ ਦੇ ਸਮੇਂ ਪਰਿਵਾਰ ਨਿਯੋਜਨ ਜ਼ਬਰਦਸਤੀ ਲਾਗੂ ਕੀਤਾ, ਠੀਕ ਹੈ, ਤੁਸੀਂ ਰੀਡ ਕਰ ਲੈਣਾ। ਉਦਯੋਗਿਕ ਤੱਤ। ਹਾਂਜੀ, ਉਦਯੋਗਿਕ ਤੱਤ ਵੀ ਜਿਵੇਂ ਜਿਵੇਂ ਆਪਾਂ ਆਵਾਜਾਈ ਦੇ ਸਾਧਨ, ਬਿਜਲਈ ਮਸ਼ੀਨਾਂ, ਇਹ ਸਾਰੇ ਜਿਹੜੇ ਇਹ ਉਦਯੋਗਿਕ ਤੱਤ ਨੇ ਜਿਨ੍ਹਾਂ ਦੇ ਨਾਲ ਸਮਾਜਿਕ ਸੰਸਥਾਵਾਂ ਵਿੱਚ ਪਰਿਵਰਤਨ ਆਊਗਾ ਹੀ ਆਊਗਾ। ਜਿਵੇਂ ਹੁਣ ਆਵਾਜਾਈ ਦੇ ਸਾਧਨ ਨੇ, ਪਹਿਲਾਂ ਆਵਾਜਾਈ ਦੇ ਸਾਧਨ ਸਾਈਕਲ ਹੀ ਸੀ ਜਾਂ ਤੁਰ ਕੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਂਦੇ ਸੀ। ਅੱਜ ਕਿੰਨੇ ਜ਼ਿਆਦਾ ਸਾਧਨ ਨੇ ਕਿ ਆਪਾਂ ਦਿਨ ਦੇ ਵਿੱਚ ਸੌ ਤਿੰਨ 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 ਸੌ, ਚਾਰ ਚਾਰ ਸੌ ਕਿਲੋਮੀਟਰ ਦੂਰ ਚਲੇ ਜਾਂਦੇ ਹਾਂ, ਠੀਕ ਹੈ, ਆਪਾਂ ਜਾ ਸਕਦੇ ਹਾਂ। ਬਿਜਲੀ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋ ਗਿਆ ਆਪਣੇ ਜੀਵ ਜ਼ਿੰਦਗੀ ਦੇ ਵਿੱਚ। ਮਸ਼ੀਨਾਂ ਦੇ ਨਾਲ ਮਨੁੱਖ ਦਾ ਜੀਵਨ ਆਰਾਮਦਾਇਕ ਬਣ ਗਿਆ ਅਤੇ ਇਹਨਾਂ ਨਾਲ ਨੈਚੁਰਲੀ ਕਿ ਸਾਰੇ ਜਿਹੜੇ ਸਮਾਜਿਕ ਸੰਬੰਧ ਨੇ, ਸਮਾਜਿਕ ਸੰਸਥਾਵਾਂ ਦੇ ਵਿੱਚ ਪਰਿਵਰਤਨ ਆਇਆ। ਸੱਭਿਆਚਾਰਕ ਤੱਤ। ਹਾਂਜੀ, ਸਮਾਜਿਕ ਪਰਿਵਰਤਨਾਂ ਦੇ ਵਿੱਚ ਸੰਸਕ੍ਰਿਤਿਕ ਤੱਤ, ਸੱਭਿਆਚਾਰਕ ਤੱਤ ਵੀ ਹੈ ਜਿਹੜਾ ਕਿ ਪਰਿਵਰਤਨ ਲੈ ਕੇ ਆਉਂਦਾ। ਸੰਸਕ੍ਰਿਤੀ ਵਿੱਚ ਪਰਿਵਰਤਨ ਆਉਣ ਦੇ ਨਾਲ ਸਮਾਜਿਕ ਢਾਂਚੇ ਵਿੱਚ ਵੀ ਪਰਿਵਰਤਨ ਆਉਂਦਾ। ਜਿਵੇਂ ਪੰਜਾਬੀਆਂ ਦਾ ਅਲੱਗ ਕਲਚਰ ਆ, ਜਿਵੇਂ ਪੰਜਾਬੀਆਂ ਦਾ ਪੰਜਾਬੀਆਂ ਦਾ ਅਲੱਗ ਕਲਚਰ ਹੈ, ਠੀਕ ਹੈ। ਆਪਾਂ ਹਰ ਇੱਕ ਸਟੇਟ ਦੇ ਵਿੱਚ ਅਲੱਗ-ਅਲੱਗ ਆਪਣਾ ਕਲਚਰ ਹੈ। ਬੰਗਾਲ ਦੇ ਵਿੱਚ ਅਲੱਗ ਆ, ਮਹਾਰਾਸ਼ਟਰ ਦੇ ਵਿੱਚ ਅਲੱਗ ਆ, ਠੀਕ ਹੈ, ਯੂਪੀ ਦੇ ਵਿੱਚ ਅਲੱਗ ਆ। ਤਾਂ ਇਹਨਾਂ ਨਾਲ ਵੀ ਜਿਹੜੇ ਸਮਾਜਿਕ ਪਰਿਵਰਤਨ ਆਉਂਦੇ ਨੇ, ਜਿਵੇਂ ਲੋਕਾਂ ਦੇ ਕੰਮ ਲੋਕਾਂ ਦੇ ਕੰਮ ਮੁੱਲ ਅਤੇ ਧਾਰਨਾਵਾਂ 'ਤੇ ਆਧਾਰਿਤ ਹੁੰਦੇ ਨੇ, ਠੀਕ ਹੈ, ਜਿਨ੍ਹਾਂ ਨਾਲ ਪਰਿਵਰਤਨ ਆਉਣ 'ਤੇ ਲੋਕਾਂ ਦੇ ਕੰਮਾਂ ਦੀ ਦਿਸ਼ਾ ਦੇ ਵਿੱਚ ਵੀ ਪਰਿਵਰਤਨ ਆਉਂਦਾ। ਭਾਰਤ ਨੇ ਪੱਛਮੀ ਸੱਭਿਅਤਾ ਦੇ ਪ੍ਰਭਾਵ ਨਾਲ ਅਨੇਕਾਂ ਸਮਾਜਿਕ ਪਰਿਵਰਤਨ ਹੋ ਰਹੇ ਨੇ, ਠੀਕ ਹੈ, ਜਿਵੇਂ ਸੰਯੁਕਤ ਪਰਿਵਾਰ ਟੁੱਟ ਰਹੇ ਨੇ, ਇਕਹਿਰਾ ਪਰਿਵਾਰ ਚੱਲ ਰਿਹਾ, ਇਸਤਰੀ ਸਿੱਖਿਆ ਵੱਧ ਰਹੀ ਹੈ, ਬਾਲ ਵਿਆਹ ਦਾ ਅੰਤ ਹੋ ਗਿਆ, ਪਰਦਾ ਪ੍ਰਥਾ ਦਾ ਅੰਤ ਹੋ ਗਿਆ। ਤਾਂ ਨੈਚੁਰਲੀ ਕਿ ਇਹਨਾਂ ਸਾਰੀਆਂ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਪਰਿਵਰਤਨ ਆਊਗਾ ਤਾਂ ਸਮਾਜਿਕ ਸੰਸਥਾਵਾਂ ਅਤੇ ਸਮਾਜਿਕ ਸੰਬੰਧਾਂ ਦੇ ਵਿੱਚ ਵੀ ਪਰਿਵਰਤਨ ਆਊਗਾ। ਇਹਦੇ ਵਿੱਚ ਆਪਾਂ ਨੇ ਇਹ ਦੱਸਣੇ ਨੇ ਵੀ ਕਿਹੜੇ ਕਿਹੜੇ ਟਾਈਪ ਦੇ ਜਿਹੜੇ ਪਰਿਵਰਤਨ ਆ ਕੇ ਸਮਾਜਿਕ ਪਰਿਵਰਤਨ ਆਉਂਦਾ: ਸੱਭਿਆਚਾਰਕ, ਉਦਯੋਗਿਕ, ਠੀਕ ਹੈ, ਅਤੇ ਜਨਸੰਖਿਆ ਵਾਲਾ, ਭੌਤਿਕ, ਭੂਗੋਲਿਕ, ਸ ਮਨੋਵਿਗਿਆਨਿਕ ਤੌਰ 'ਤੇ, ਜੈਵਿਕ ਤੌਰ 'ਤੇ। ਜੈਵਿਕ ਮਤਲਬ ਕਿ ਮਨੁੱਖ ਤੋਂ ਮਨੁੱਖ ਦੇ ਵਿੱਚ ਵੀ ਜਿਹੜੇ ਕਿ ਕੁਦਰਤੀ ਤੌਰ 'ਤੇ ਹਰ ਮਨੁੱਖ ਦੂਜੇ ਮਨੁੱਖ ਤੋਂ ਅਲੱਗ ਆ, ਰੁਚੀ ਦੇ ਵਿੱਚ, ਉਹਦੇ ਸੁਭਾਅ ਦੇ ਵਿੱਚ, ਹੈ ਨਾ, ਅਤੇ ਸ਼ਕਲ ਸੂਰਤ ਦੇ ਵਿੱਚ, ਉਹ ਗੁਣਾਂ ਦੇ ਵਿੱਚ। Thanks.